ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣ ਦੇ ਲਈ ਬਠਿੰਡਾ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਹਾਕੀ ਦਾ ਮੈਚ ਜਿਹੜਾ ਹੈ ਉਹ ਕਰਵਾਇਆ ਜਾ ਰਿਹਾ, ਜਿਸ ਨੂੰ ਲੈ ਕੇ ਏਡੀਜੀਪੀ ਐਸਪੀਐਸ ਪਰਮਾਰ ਤੇ ਐਸਐਸਪੀ ਅਮਨੀਤ ਕੌਂਡਲ, ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਦੇ ਵੱਲੋਂ ਗਰਾਊਂਡ ਦੇ ਵਿੱਚ ਖਿਡਾਰੀਆਂ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੁੜਨ ਤੇ ਨਸ਼ਿਆਂ ਤੋਂ ਦੂਰ ਰਹਿਣ ਦਾ ਵੀ ਸੁਨੇਹਾ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜਾ ਪ੍ਰੋਗਰਾਮ ਹੈ, ਜਿਹੜਾ ਇੱਥੇ ਖੇਡ ਮੁਕਾਬਲੇ ਨੂੰ ਸਿਰਫ ਇਸੇ ਕਰਕੇ ਕਰਵਾਏ ਜਾ ਰਹੇ ਨੇ ਤਾਂ ਜੋ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾ ਸਕੇ ਤੇ ਖੇਡਾਂ ਦੇ ਵੱਲ ਪ੍ਰੇਰਿਤ ਕੀਤਾ ਜਾ ਸਕੇ। ਬਠਿੰਡਾ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਹਾਕੀ ਦਾ ਮੈਚ ਜਿਹੜਾ ਹੈ ਉਹ ਕਰਵਾਇਆ ਜਾ ਰਿਹਾ, ਜਿਸ ਨੂੰ ਲੈ ਕੇ ਏਡੀਜੀਪੀ ਐਸਪੀਐਸ ਪਰਮਾਰ ਤੇ ਐਸਐਸਪੀ ਅਮਨੀਤ ਕੌਂਡਲ, ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਦੇ ਵੱਲੋਂ ਗਰਾਊਂਡ ਦੇ ਵਿੱਚ ਖਿਡਾਰੀਆਂ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੁੜਨ ਤੇ ਨਸ਼ਿਆਂ ਤੋਂ ਦੂਰ ਰਹਿਣ ਦਾ ਵੀ ਸੁਨੇਹਾ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜਾ ਪ੍ਰੋਗਰਾਮ ਹੈ, ਜਿਹੜਾ ਇੱਥੇ ਖੇਡ ਮੁਕਾਬਲੇ ਨੂੰ ਸਿਰਫ ਇਸੇ ਕਰਕੇ ਕਰਵਾਏ ਜਾ ਰਹੇ ਨੇ ਤਾਂ ਜੋ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾ ਸਕੇ ਤੇ ਖੇਡਾਂ ਦੇ ਵੱਲ ਪ੍ਰੇਰਿਤ ਕੀਤਾ ਜਾ ਸਕੇ।
ਇਹ ਪੰਜਾਬ ਗਵਰਨਮੈਂਟ ਦੀ ਇੱਕ ਪਹਿਲ ਹੈ, ਪੰਜਾਬ ਪੁਲਿਸ ਦੀ ਇੱਕ ਪਹਿਲ ਹੈ, ਤਾਂ ਕਿ ਜਿਹੜੇ ਬੱਚੇ ਆ ਇਹਨਾਂ ਨੂੰ ਡਰੱਗਸ ਤੋਂ ਹਟਾ ਕੇ ਖੇਡਾਂ ਵੱਲ ਲਾਇਆ ਜਾਵੇ। ਤੁਸੀਂ ਦੇਖ ਰਹੇ ਹੋ, ਇਹ ਪੋਲੀਟੀਕਲ ਸਾਡੇ ਕੋਲ ਐਮਐਲਏ ਸਾਹਿਬ ਵੀ ਆਏ ਹੋਏ ਨੇ, ਡੀਸੀ ਸਾਹਿਬ ਵੀ ਨੇ, ਐਸਐਸਪੀ ਸਾਹਿਬ ਵੀ ਨੇ, ਚੇਅਰਮੈਨ ਸਾਹਿਬ ਵੀ ਨੇ। ਸਾਰੇ ਰਲ ਕੇ ਉਪਰਾਲਾ ਕਰ ਰਹੇ ਹਾਂ ਤਾਂ ਕਿ ਪੰਜਾਬ ਨੂੰ ਡਰੱਗ ਮੁਕਤ ਕੀਤਾ ਜਾ ਸਕੇ। ਔਰ ਸਾਰੀਆਂ ਆਰਗੇਨਾਈਜੇਸ਼ਨ ਜਿੰਨੇ ਵੀ ਸਾਡੇ ਵੱਖ-ਵੱਖ ਪਹਿਲੂਆਂ ਤੋਂ ਜਿਹੜੇ ਆਏ ਹੋਏ ਨੇ ਪਤਵੰਤੇ ਸੱਜਣੋ, ਸਾਰੇ ਕੰਟਰੀਬਿਊਟ ਕਰ ਰਹੇ ਨੇ ਇਹਦੇ ਵਿੱਚ। ਤੇ ਪੰਜਾਬ ਪੁਲਿਸ ਇਸੇ ਤਰ੍ਹਾਂ ਅੱਗੇ ਫਿਊਚਰ ਦੇ ਵਿੱਚ ਵੀ ਇਹੋ ਜਿਹਾ ਕੰਮ ਕਰਦੀ ਰਹੇਗੀ। ਸਾਡੇ ਪੀਸੀਏ ਦੇ ਚੇਅਰਮੈਨ ਸਾਹਿਬ ਇੱਥੇ ਨੇ, ਇਹਨਾਂ ਨਾਲ ਰਲ ਕੇ ਇੱਕ ਸੀਰੀਜ਼ ਸ਼ੁਰੂ ਕਰਾਂਗੇ ਇੱਥੇ ਕ੍ਰਿਕਟ ਦੀ, ਤਾਂ ਕਿ ਲੋਕਾਂ ਦੀ, ਬੱਚਿਆਂ ਦੀ ਜਿਹੜੀ ਐਨਰਜੀ ਹੈ ਇਹਨੂੰ ਪ੍ਰੋਪਰਲੀ ਯੂਟਿਲਾਈਜ਼ ਕੀਤਾ ਜਾਵੇ।
ਇਹ ਸਰ ਕਿੰਨੇ ਟੀਮਾਂ ਤੇ ਕਿੰਨੇ ਨੇ ਖੇਡਣਗੀਆਂ ਜੀ ਇਹ?
ਇਹ ਦੋ ਦਿਨ ਖੇਡਣਗੀਆਂ ਜੀ। ਅੱਜ ਚਾਰ ਟੀਮਾਂ, ਅੱਜ ਚਾਰ ਮੈਚ ਹੋ ਚੁੱਕੇ ਨੇ, ਕੱਲ ਨੂੰ ਫਾਈਨਲ ਮੈਚ ਕਰਾਂਗੇ। ਮਿਨਿਸਟਰ ਸਾਹਿਬ ਕੱਲ ਨੂੰ ਪ੍ਰੈਜ਼ਾਈਡ ਓਵਰ ਕਰਨਗੇ। Mister Khudian is also invited over here, he'll come tomorrow evening. ਬਾਕੀ ਡੀਸੀ ਸਾਹਿਬ ਦਾ ਬੜਾ ਕੋਆਪਰੇਸ਼ਨ ਹੈ।
ਸਰ, ਇਹ ਨਸ਼ਿਆਂ ਨੂੰ ਲੈ ਕੇ, ਜਿਹੜਾ ਨਸ਼ਿਆਂ ਦੀ ਰੋਕ ਨੂੰ ਲੈ ਕੇ ਵੀ ਬੱਚੇ ਜਿਹੜੇ ਨੇ ਸਪੋਰਟਸ ਵੱਲ ਆਉਣ।
ਜੀ ਜੀ ਇਹੋ ਹੀ ਉਪਰਾਲਾ ਹੈ।
ਇਹ ਸਰ ਫਸਟ ਟਾਈਮ
ਐਲਾਨ ਕੀ ਰੱਖਿਆ ਜੀ?
ਨਾਮ ਕੀ ਇੱਕੀ ਹਜ਼ਾਰ ਪਹਿਲਾਂ ਸੀ, ਗਿਆਰਾਂ।
ਇੱਕੀ ਇੱਕੀ ਹਜ਼ਾਰ ਰੁਪਇਆ ਵਿਨਿੰਗ ਟੀਮ ਨੂੰ ਦਿੱਤਾ ਜਾਏਗਾ, ਜਿਹੜੇ ਸੈਕੰਡ ਆਉਣਗੇ ਉਹਨਾਂ ਨੂੰ ਗਿਆਰਾਂ ਹਜ਼ਾਰ ਰੁਪਇਆ ਦਿੱਤਾ ਜਾਏਗਾ।
ਇੱਕ ਸਰ, ਜਿਸ ਤਰ੍ਹਾਂ ਤੁਸੀਂ ਸ਼ਹਿਰ ਦੇ ਵਿੱਚ ਕਰਾ ਰਹੇ ਹੋ, ਖਿਡਾ ਰਹੇ ਹੋ, ਵਿੱਚ ਨਸ਼ੇ ਦੂਰ ਰਹਿਣ, ਖੇਡਾਂ ਨੂੰ ਧਿਆਨ ਦਿਓ। ਪਿੰਡਾਂ ਦੇ ਵਿੱਚ ਵੀ ਜ਼ਰੂਰਤ ਹੈਗੀ, ਪਿੰਡਾਂ 'ਚ ਵੀ ਬਹੁਤ ਜ਼ਿਆਦਾ ਨਸ਼ਾ।
ਪਿੰਡਾਂ ਦੇ ਵਿੱਚ ਹੀ ਇਹ ਫਿਰ ਪਰਕੂਲੇਟ ਡਾਊਨ ਕਰੇਗਾ ਨਾ, ਜਿਸ ਤਰ੍ਹਾਂ ਫਿਰ ਸਬ ਡਿਵੀਜ਼ਨ ਦਾ ਲੈਵਲ ਤੱਕ ਜਾਵਾਂਗੇ, ਫਿਰ ਨੈਚੁਰਲੀ ਹੈ ਕਿ ਛੋਟੇ ਲੈਵਲ ਤੱਕ ਵੀ ਜਾਵਾਂਗੇ।
ਜਿਹੜਾ ਸਰ ਨੌਜਵਾਨ ਪੀੜ੍ਹੀ ਇਸ ਤਰ੍ਹਾਂ ਦੇ ਨਸ਼ੇ ਦੇ ਵਿੱਚ, ਦਲਦਲ ਵਿੱਚ ਫਸ ਚੁੱਕੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹ ਇਹੋ ਹੀ ਆ ਕਿ ਦੇਖੋ, ਇੱਕ ਤਾਂ ਤੁਸੀਂ ਆਪਣੀ ਇਕਨੋਮੀ ਖਰਾਬ ਕਰਦੇ ਹੋ, ਸਾਰਾ ਤੁਹਾਡਾ ਫਾਈਨੈਂਸ਼ੀਅਲ ਜਿੰਨੀ ਵੀ ਸਟਰੈਂਥ ਹੈ ਖਤਮ ਹੋ ਜਾਂਦੀ ਆ, ਫਿਜ਼ੀਕਲੀ ਖਤਮ ਹੋ ਜਾਂਦੀ ਆ, ਅਲਟੀਮੇਟਲੀ ਡੈਥ ਤੋਂ ਬਿਨਾਂ ਕੁਝ ਨਹੀਂ ਹੈ। ਆਓ ਰਲ ਕੇ ਆਪਣੇ ਪਰਿਵਾਰ ਦਾ ਸੰਭਾਲ ਕਰੀਏ, ਸੁਸਾਇਟੀ ਦੀ ਸੰਭਾਲ ਕਰੀਏ ਤੇ ਆਪਣੇ ਪੇਰੈਂਟਸ ਦੀ ਸੰਭਾਲ ਕਰੀਏ। ਇਹਨਾਂ ਡਰੱਗਸ ਤੋਂ ਪਿੱਛਾ ਛੁਡਾ ਕੇ ਚੰਗੇ ਪਾਸੇ ਆਪਣੀ ਐਨਰਜੀ ਲਗਾਈਏ।
ਅ, ਜਿਵੇਂ ਕਿ ਜੀ ਸਾਡੇ ਏਡੀਜੀਪੀ ਬਠਿੰਡਾ ਰੇਂਜ ਨੇ ਤੁਹਾਨੂੰ ਸਾਰਿਆਂ ਨੂੰ ਦੱਸਿਆ ਹੈ, ਅੱਜ ਬਠਿੰਡਾ ਪੁਲਿਸ ਵੱਲੋਂ ਇੱਕ ਹਾਕੀ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ ਅੱਜ ਔਰ ਕੱਲ੍ਹ 'ਚ, ਜਿਹਦੇ 'ਚ ਅੱਠ ਟੀਮਾਂ, ਜਿਹਦੇ 'ਚ ਬਠਿੰਡੇ ਦੇ ਹੀ ਯੂਥ ਔਰ ਕੁਝ ਪੁਰਾਣੇ ਵੈਟਰਨਸ ਵੀ ਪਾਰਟਿਸਿਪੇਟ ਕਰ ਰਹੇ। ਇਹਨਾਂ ਦੇ ਅੱਜ ਚਾਰ ਮੈਚ ਹੈ ਔਰ ਕੱਲ ਮੈਚਸ ਔਰ ਫਾਈਨਲ ਹੋਣਗੇ। ਤੇ ਇਹ ਜਿਹੜੀ ਪੰਜਾਬ ਸਰਕਾਰ, ਮਾਨਯੋਗ ਮੁੱਖ ਮੰਤਰੀ ਪੰਜਾਬ ਔਰ ਸਾਡੇ ਡੀਜੀਪੀ ਪੰਜਾਬ ਵੱਲੋਂ ਦਿਸ਼ਾ ਨਿਰਦੇਸ਼ ਹੈ ਕਿ ਡਰੱਗਸ ਤੋਂ ਦੂਰ ਕਰਨ ਲਈ ਵੱਖਰੇ ਵੱਖਰੇ ਉਪਰਾਲੇ ਲਏ ਜਾਂਦੇ ਆ, ਜਿਹਦੇ 'ਚ ਇਨਫੋਰਸਮੈਂਟ ਤਾਂ ਚੱਲਦੀ ਹੈ, ਉਹਦੇ ਨਾਲ ਨਾਲ ਅਸੀਂ ਕੋਈ ਨਾ ਕੋਈ ਅਵੇਅਰਨੈਸ ਦੇ ਪ੍ਰੋਗਰਾਮ ਵੀ ਕਰਦੇ ਰਹਿੰਦੇ, ਜਿਹਦੇ 'ਚ ਸਪੋਰਟਸ ਇੱਕ ਬਹੁਤ ਵੱਡੀ ਕੰਟਰੀਬਿਊਸ਼ਨ ਹੈ, ਜਿਹਦੇ 'ਚ ਅ, ਜਿਹੜੇ ਵੀ ਸਾਡੇ ਵਿਲਿੰਗਲੀ ਯੂਥ ਸਪੋਰਟਸ ਵੱਲ ਜਾਂਦੇ ਆ, ਉਹਨਾਂ ਨੂੰ ਮੋਟੀਵੇਟ ਕਰਨ ਲਈ, ਇਨਕਰੇਜ ਲਈ ਅਸੀਂ ਵੱਖਰੇ ਵੱਖਰੇ ਪ੍ਰੋਗਰਾਮ ਰੱਖਦੇ ਹਾਂ। ਜਿਵੇਂ ਤੁਹਾਨੂੰ ਪਤਾ ਹੈ, ਬਠਿੰਡਾ ਪੁਲਿਸ ਨੇ ਪਿੱਛੇ ਕ੍ਰਿਕਟ ਦਾ ਮੈਚ ਵੀ ਕਰਾਇਆ ਸੀ। ਇਸੇ ਤਰ੍ਹਾਂ ਇਸ ਵਾਰ ਅਸੀਂ ਹਾਕੀ ਦਾ ਮੈਚ ਕਰਾ ਰਹੇ ਹਾਂ, ਜਿਹਦੇ 'ਚ ਅਸੀਂ ਸਾਰੀ ਟੀਮਾਂ ਨੂੰ, ਪਾਰਟਿਸਿਪੈਂਟਸ ਨੂੰ ਪਾਰਟਿਸਿਪੇਸ਼ਨ ਸਰਟੀਫਿਕੇਟ ਦੇਵਾਂਗੇ। ਵਿਨਿੰਗ ਟੀਮ ਨੂੰ ਅਸੀਂ ਇੱਕੀ ਹਜ਼ਾਰ ਕੈਸ਼ ਇਨਾਮ ਦੇਵਾਂਗੇ, ਜਿਹੜੀ ਸੈਕੰਡ ਰਨਰ ਅਪ ਹੈ ਉਹਨਾਂ ਨੂੰ ਗਿਆਰਾਂ ਹਜ਼ਾਰ ਦੇਵਾਂਗੇ ਔਰ ਟਰੋਫੀਜ਼ ਵੀ ਦੇਵਾਂਗੇ। ਮੇਨਲੀ ਮੁੱਖ ਮਕਸਦ ਇਹਦਾ ਕੈਸ਼ ਅਵਾਰਡ ਨਹੀਂ ਹੈ, ਜਸਟ ਇੱਕ ਮੋਟੀਵੇਸ਼ਨ ਔਰ ਐਕਨੋਲਜਮੈਂਟ ਹੈ ਕਿ ਤੇ ਤੁਸੀਂ ਨਸ਼ੇ ਦੇ ਵੱਲ ਬਿਲਕੁਲ ਨਹੀਂ ਜਾਣਾ, ਸਪੋਰਟਸ ਵੱਲ ਜਾਓ, ਪੜ੍ਹਾਈ ਵੱਲ ਜਾਓ, ਚੰਗੀ ਚੀਜ਼ਾਂ ਵੱਲ ਜਾਓ ਔਰ ਆਪਣੀ ਤਰ੍ਹਾਂ ਬਾਕੀਆਂ ਲਈ ਵੀ ਇੱਕ ਐਗਜ਼ਾਮਪਲ ਸੈੱਟ ਕਰੋ ਕਿ ਅਸੀਂ ਪੋਜ਼ਿਟਿਵ ਪਾਸੇ ਚੱਲਾਂਗੇ ਤਾਂ ਤੁਹਾਨੂੰ ਸੁਸਾਇਟੀ ਵੱਲੋਂ ਮਾਣ ਮਿਲੇਗਾ। ਔਰ ਇਸ ਇਹਦੇ ਨਾਲ ਹੀ ਸਾਡਾ ਜਿਹੜਾ ਇੱਕ ਮੈਸੇਜ ਹੈ, anti drugs, say yes to life and no to drugs, ਉਹਦਾ ਵੀ ਇਹਦੇ ਨਾਲ ਹੀ ਇੱਕ ਮੈਸੇਜ ਕਨਵੇ ਹੋ ਜਾਂਦਾ ਹੈ। ਬਸ ਇਹੀ ਬਠਿੰਡਾ ਪੁਲਿਸ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਜੀ।
ਤੇ ਮੈਡਮ, ਇਸ ਤਰ੍ਹਾਂ ਦੇ ਇਵੈਂਟ ਮੈਡਮ ਇਸ ਤਰ੍ਹਾਂ ਦੇ ਇਵੈਂਟ ਕੰਟੀਨਿਊ ਚੱਲਦੇ ਰਹਿਣ?
ਮੈਡਮ, ਤੁਸੀਂ ਕੀ ਮੰਗ
ਡੈਫੀਨਿਟਲੀ ਜੀ, ਇਹ ਅੱਜ ਅੱਜ ਔਰ ਕੱਲ ਸਾਡਾ ਚੱਲੇਗਾ। ਉਸ ਦੇ ਨਾਲ ਅਸੀਂ ਹੋਰ ਸਕੂਲ ਕਾਲਜਸ 'ਚ ਵੀ ਕੁਝ ਡਿਬੇਟਸ, ਪੋਸਟਰ ਮੇਕਿੰਗ ਵੀ ਪਲਾਨ ਕਰ ਰਹੇ। ਔਰ ਜਿਵੇਂ ਤੁਹਾਡੇ ਚੋਂ ਕਿਸੇ ਨੇ ਪੁੱਛਿਆ ਸੀ ਕਿ ਅੱਜ ਸ਼ਹਿਰੀ ਏਰੀਆ 'ਚ ਹੋ ਰਿਹਾ, ਅਸੀਂ ਆਪਣਾ ਅਗਲਾ ਪ੍ਰੋਗਰਾਮ ਡੈਫੀਨਿਟਲੀ ਇੱਕ ਕਿਸੇ ਰੂਰਲ ਏਰੀਆ 'ਚ ਕਰਾਂਗੇ।
ਮੈਡਮ, ਜਿਸ ਤਰ੍ਹਾਂ ਟੂਰਨਾਮੈਂਟ ਸ਼ੁਰੂਆਤ ਕੀਤੀ ਹੈਗੀ ਹੈ, ਤੁਹਾਨੂੰ ਕੀ ਲੱਗਦਾ ਕਿੰਨੇ ਕੁ ਨੌਜਵਾਨ ਤੁਹਾਡੇ ਨਾਲ ਜੁੜ ਰਹੇ ਹੈਗੇ ਆ ਤੇ ਕਿੰਨਾ ਕੁ ਰਿਸਪੌਂਸ ਮਿਲ ਰਿਹਾ?
ਦੇਖੋ ਜੀ, ਅ, ਇਸ ਤਰ੍ਹਾਂ ਦੇ ਇਵੈਂਟਸ 'ਚ ਵਿਲਿੰਗਲੀ ਜਿਹੜੇ ਆਪਣੀ ਵਿਲਿੰਗਨੈਸ ਨਾਲ ਆਉਂਦੇ, ਉਹੀ ਆਉਂਦੇ, but I think that is good enough. ਕੱਲ ਵੀ ਸਾਡਾ ਪ੍ਰੋਗਰਾਮ ਹੈ। ਬਾਕੀ ਤੁਹਾਡੇ ਸੋਸ਼ਲ ਮੀਡੀਆ ਦੇ ਥਰੂ ਵੀ ਇੱਕ ਅਵੇਅਰਨੈਸ ਜਾਂਦੀ ਹੈ ਕਿ ਇਸ ਤਰ੍ਹਾਂ ਦੇ ਪ੍ਰੋਗਰਾਮਸ 'ਚ ਸਾਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ। ਸੋ ਮੈਂ ਤਾਂ ਐਕਸਪੈਕਟ ਕਰਾਂਗੀ ਕਿ ਤੁਸੀਂ ਹੀ ਸਾਡੀ ਆਡੀਅੰਸ ਨੂੰ ਹੋਰ ਵਧਾਓ।